Dasuya ਪੁਲਿਸ ਨੇ ਤਿੰਨ ਅਲੱਗ-ਅਲੱਗ ਮਾਮਲਿਆਂ 'ਚ ਤਿੰਨ ਨਸ਼ਾ ਤਸਕਰਾਂ ਨੂੰ ਕੀਤਾ ਕਾਬੂ। ਇੱਕ ਨਸ਼ਾ ਤਸਕਰ ਕੋਲੋਂ ਨਸ਼ੀਲੇ ਟੀਕੇ ਅਤੇ ਦੇਸੀ ਕੱਟਾ ਪਾਇਆ ਗਿਆ।
ਮਿਤੀ 20 ਦੋ 24 ਨੂੰ ਗਸ਼ਤ ਦੇ ਦੌਰਾਨ ਇੱਕ ਮੁਖਬਰੀ ਸਾਨੂੰ ਇਤਲਾਹ ਮਿਲੀ ਸੀ ਕਿ ਰਾਜ ਸਿੰਘ ਪੁੱਤਰ ਬਲਕਾਰ ਸਿੰਘ ਉਰਫ ਬਾਰਾ, ਮਨਪ੍ਰੀਤ ਸਿੰਘ ਪੁੱਤਰ ਮੁਖਤਿਆਰ ਸਿੰਘ, ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਮੁਖਤਿਆਰ ਸਿੰਘ ਵਾਸੀਆਂ ਬੁੱਢਾਵਾਲਾ, ਰਾਮ ਲੁਹਾਇਆ ਉਰਫ ਥੋਮਸ ਪੁੱਤਰ ਰਾਮ ਸਰੂਪ ਵਾਸੀ ਤਲਵਾੜਾ, ਸੋਨਾ ਤੇ ਘੁੱਗੀ, ਇਹ ਵਾਸੀਆਂ ਕੈਥਾ ਮੁਹੱਲੇ ਦਸੂਹੇ ਦੇ ਨੇ, ਜੋ ਕਿ ਬਿਆਸ ਦਰਿਆ ਪੱਸੀ ਕੰ- ਅ, ਪੱਸੀ ਬੇਟ ਦੇ ਨਜ਼ਦੀਕ ਦਰਿਆ ਦੇ ਕੰਢੇ ਨਸ਼ਾ ਵੇਚਣ ਦਾ ਕੰਮ ਕਰਦੇ ਨੇ। ਉਸ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਉਹਨਾਂ ਨਾਲ ਅਸੀਂ ਡਿਸਕਸ ਕੀਤੀ। ਉਹਨਾਂ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਫਿਰ ਅਸੀਂ ਉੱਥੇ ਇੱਕ ਰੇਡ ਕੀਤੀ, ਮੇਰੀ ਟੀਮ ਨੇ ਰੇਡ ਕੀਤੀ, ਜਿਹਦੇ ਵਿੱਚ ਨਾਲ ਸਾਡੀ ਸੀਆਈਏ ਦੀ ਟੀਮ ਸੀਗੀ ਤੇ ਐਸਐਚਓ ਤਲਵਾੜਾ ਦੀ ਟੀਮ ਸਾਡੇ ਨਾਲ ਸੀ। ਉਸ ਰੇਡ ਦੇ ਦੌਰਾਨ ਜਦੋਂ ਅਸੀਂ ਉੱਥੇ ਪੱਸੀ ਬੇਟ ਦੇ ਦਰਿਆ ਕੰਢੇ ਨੇੜੇ ਪੁੱਜੇ ਤਾਂ ਇਹ ਜਿਨ੍ਹਾਂ ਦੇ ਤੁਹਾਨੂੰ ਮੈਂ ਦੋਸ਼ੀਆਂ ਦੇ ਨਾਮ ਦੱਸੇ ਹੈ, ਇਹ ਉੱਥੇ ਨਸ਼ੇ ਦੀ ਸਪਲਾਈ ਕਰ ਰਹੇ ਸੀਗੇ। ਉਸੇ ਦੌਰਾਨ ਜਦੋਂ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖਿਆ ਤਾਂ ਪੁਲਿਸ ਪਾਰਟੀ ਦੇ ਉੱਪਰ ਇਹਨਾਂ ਨੇ ਫਾਇਰਿੰਗ ਸਟਾਰਟ ਕਰ ਦਿੱਤੀ ਹੈਗੀ ਹੈ, ਤਾਂ ਅਸੀਂ ਆੜ ਦਾ ਸਹਾਰਾ ਲੈ ਕੇ ਆਪਣੀ ਜਾਨ ਬਚਾਈ, ਜਿਸ ਤਹਿਤ ਅਸੀਂ ਥਾਣਾ ਦਸੂਹਾ ਦੇ ਵਿੱਚ ਗਏ। ਮੁਕੱਦਮਾ ਨੰਬਰ 45 ਅੰਡਰ ਸੈਕਸ਼ਨ 307, 353, 186 ਆਈਪੀਸੀ ਅਤੇ 25 27 54 59 ਆਰਮਜ਼ ਐਕਟ ਥਾਣਾ ਦਸੂਹਾ ਦਰਜ ਰਜਿਸਟਰ ਕੀਤਾ ਹੈਗਾ। ਇਸੇ ਤਹਿਤ ਹੀ ਅਸੀਂ ਜਦੋਂ ਅ, ਪੁਲਿਸ ਪਾਰਟੀ ਨੂੰ ਦੇਖ ਕੇ ਫਿਰ ਇਹ ਮੌਕੇ ਤੋਂ ਜਿਹੜੇ ਦੋਸ਼ੀ ਫਰਾਰ ਹੋ ਗਏ। ਫਿਰ ਅਸੀਂ ਅਸੀਂ ਉੱਥੇ ਸਰਚ ਅਭਿਆਨ ਚਲਾਇਆ, ਆਪਣੀ ਆਪਣੇ ਵੱਖ-ਵੱਖ ਟੀਮਾਂ ਬੁਲਾਈਆਂ। ਉਸੀ ਅ, ਸਰਚ ਅਭਿਆਨ ਦੇ ਦੌਰਾਨ ਫਿਰ ਏਐਸਆਈ ਅਨਿਲ ਕੁਮਾਰ ਜਦੋਂ ਚੈਕਿੰਗ ਕਰ ਰਹੇ ਸੀ ਤਾਂ ਇਹਨੂੰ ਇੱਕ ਅ, ਦੋਸ਼ੀ ਜਿਸ ਦਾ ਨਾਮ ਰਾਮ ਲੁਹਾਇਆ ਉਰਫ ਥੋਮਸ ਪੁੱਤਰ ਰਾਮ ਸਰੂਪ ਵਾਸੀ ਸੁਭਾਸ਼ ਨਗਰ ਤਲਵਾੜਾ ਇਹ ਮਿਲਿਆ, ਜਿਹਦੇ ਕੋਲੋਂ ਰਿਕਵਰੀ ਮੌਕੇ ਤੇ ਹੋਈ ਜੀ, ਜੋ ਕਿ 14 ਨਸ਼ੀਲੇ ਟੀਕੇ ਤੇ 15 ਗ੍ਰਾਮ ਹੈਰੋ ਬਰਾ- ਹੈਰੋਇਨ ਬਰਾਮਦ ਹੋਈ, ਜਿਸ ਤੇ ਮੁਕੱਦਮਾ ਨੰਬਰ 47 ਮਿਤੀ 20/2/2024 ਅੰਡਰ ਸੈਕਸ਼ਨ 21 22 61 85 ਐਨਡੀਪੀਐਸ ਥਾਣਾ ਦਸੂਹਾ ਵਿਖੇ ਦਰਜ ਰਜਿਸਟਰ ਕੀਤਾ ਗਿਆ। ਇਸੇ ਹੀ ਆਪਣੇ ਸਰਚ ਅਭਿਆਨ ਦੇ ਦੌਰਾਨ ਐਸਆਈ ਗੁਰਦੀਪ ਸਿੰਘ ਐਸਆਈ ਗੁਰਦੀਪ ਸਿੰਘ ਅ, ਨੂੰ ਜ- ਜੇਰੇ ਚੈਕਿੰਗ ਦੋ ਦੋਸ਼ੀ, ਇੱਕ ਕਮਲਪ੍ਰੀਤ ਸਿੰਘ ਪੁੱਤਰ ਊਧਮ ਸਿੰਘ ਵਾਸੀ ਖੱਖਾਂ ਥਾਣਾ ਟਾਂਡਾ ਤੇ ਗੁਰਜੰਟ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਪਿੰਡ ਜਹੂਰਾ ਥਾਣਾ ਟਾਂਡਾ ਮੋਟਰਸਾਈਕਲ ਤੇ ਮਿਲੇ, ਜਿਨ੍ਹਾਂ ਕੋਲੋਂ 15-15 ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਹੋਇਆ।
ਸੋ ਇਹ ਜਿਹੜੇ ਦੋਸ਼ੀ ਸੀਗੇ ਇਹ ਇੱਥੇ ਕਾਫੀ ਟਾਈਮ ਦੇ ਅ, ਇੱਥੇ ਨਸ਼ੇ ਦੀ ਸਪਲਾਈ ਕਰਦੇ ਪਏ ਆ। ਸਾਨੂੰ ਇਹਦੀ ਆਪਣੇ ਕੋਲੇ ਇਨਪੁਟ ਸੀਗੀ ਤੇ ਅਸੀਂ ਕਾਫੀ ਪਹਿਲਾਂ ਵੀ ਇਹਨਾਂ ਤੇ ਵਰਕ ਕੀਤਾ ਹੈਗਾ। ਇਹ ਦਰਿਆ ਦਾ ਏਰੀਆ ਹੋਣ ਕਰਕੇ ਥੋੜਾ ਜਿਹਾ ਸੈਂਸਿਟਿਵ ਸੀਗਾ ਮੈਂ ਤਾਂ ਪਰ ਅਸੀਂ ਵੱਖ-ਵੱਖ ਜਿਹੜੀਆਂ ਅ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਤੇ ਜੇਰੇ ਨਿਗਰਾਨੀ ਮਾਨਯੋਗ ਡੀਐਸਪੀ ਸਾਹਿਬ ਤੇ ਐਸਪੀਡੀ ਸਾਹਿਬ ਟੀਮਾਂ ਬਣਾਈਆਂ। ਟੀਮਾਂ ਬਣਾ ਕੇ ਅਸੀਂ ਕਾਫੀ ਆਪਣੇ ਉੱਥੇ ਅ, ਅ, ਅਸੀਂ ਬੇੜੀਆਂ ਦਾ ਵੀ ਅਸੀਂ ਉੱਥੇ ਇਸਤੇਮਾਲ ਕੀਤਾ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਤੇ ਪੁਲਿਸ ਨੇ ਬੜੀ ਉੱਥੇ ਬਹਾਦਰੀ ਦੇ ਨਾਲ ਕੰਮ ਕੀਤਾ। ਪਰ ਦੋਸ਼ੀ ਕੁਝ ਹੈਗੇ ਆ ਜਿਹੜੇ ਭੱਜਣ ਦੇ ਵਿੱਚ ਫਰਾਰ ਹੋ ਗਏ ਤੇ ਅਸੀਂ ਵੱਖ-ਵੱਖ ਟੀਮਾਂ ਤਿਆਰ ਕੀਤੀਆਂ। ਅਸੀਂ ਬਹੁਤ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲੈਣਾ ਹੈ। ਤੇ ਇੱਕ ਗੱਲ ਇਹ ਹੈ ਵੀ ਜਿਹੜਾ ਦੋਸ਼ੀ ਆਪਣੇ ਕੋਲੇ ਰਾਮ ਲੁਹਾਇਆ ਹੈ, ਉਹਦੇ ਕੋਲੋਂ ਇੱਕ ਅ, ਸਾਡੀ ਜਦੋਂ ਅਸੀਂ ਉਹਨੂੰ ਪੁਲਿਸ ਅ, ਆਪਣੇ ਪੁੱਛਗਿੱਛ ਕੀਤੀ ਸਖਤੀ ਦੇ ਨਾਲ ਤਾਂ ਉਹਨੇ ਇੱਕ ਜਦੋਂ ਫਾਇਰਿੰਗ ਸਾਡੇ ਦੇ ਦੌਰਾਨ ਇੱਕ ਫਾਇਰ ਕੀਤਾ ਸੀ ਉਹਦੇ ਕੋਲ ਇੱਕ ਨਜਾਇਜ਼ ਦੇਸੀ ਕੱਟਾ ਤੇ ਇੱਕ ਜਿਹੜਾ ਚੱਲਿਆ ਹੋਇਆ ਖੋਲ ਬਰਾਮਦ ਹੋਇਆ। ਤੇ ਬਾਕੀ ਵੀ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਕੋਲੇ ਇਨਪੁਟ ਹੈਗੀ ਆ ਵੀ ਉਹਨਾਂ ਕੋਲੇ ਵੈਪਨ ਹੋਰ ਹੈਗੇ ਆ ਤੇ ਸਾਡੀ ਲਗਾਤਾਰ ਟੀਮ ਅਸੀਂ ਉਹਨਾਂ ਤੇ ਵਰਕ ਕਰ ਰਹੇ ਹੈਗੇ ਆ। ਤੇ ਬਾਕੀ ਵੀ ਮੇਰੀ ਇਹ ਮਾੜੇ ਸ਼ਰਾ- ਸ਼ਰਾਰਤੀ ਅਨਸਰਾਂ ਨੂੰ ਜਿਹੜੇ ਨਸ਼ੇ ਦੇ ਸਮਗਲਰ ਨੇ ਜੋ ਵੀ ਇੱਥੇ ਹੈਗੀ ਹੈ ਸਖਤ ਚੇਤਾਵਨੀ ਹੈ ਤੇ ਮੈਂ ਉਹਨਾਂ ਨੂੰ ਚੈਲੰਜ ਕਰਦਾ, ਜੇ ਉਹ ਚੈਲੰਜ ਕਰਨ ਕੇ ਕੰਮ ਕਰ ਰਹੇ ਆ ਤੇ ਉਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ।